ਜ਼ਿਲ੍ਹਾ ਸੰਗਰੂਰ ਦੇ ਵਿੱਚ ਕੰਪਿਊਟਰ ਅਧਿਆਪਕਾਂ ਵੱਲੋਂ ਇੱਕ ਅਨੋਖੀ ਪਹਿਲ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ। ਇਹ ਯਾਤਰਾ ਸੰਗਰੂਰ ਦੇ ਸ਼ਹਿਰ ਦੇ ਵਿੱਚੋਂ ਸ਼ੁਰੂ ਕੀਤੀ ਗਈ ਅਤੇ ਉਸ ਤੋਂ ਬਾਅਦ ਭਗਵੰਤ ਮਾਨ ਦੀ ਕੋਠੀ ਕੋਲ ਵੀ ਇਹ ਯਾਤਰਾ ਪਹੁੰਚੀ ਹੈ, ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਭਾਲ ਕਰ ਰਹੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਨਹੀਂ ਮਿਲੇ ਅਤੇ ਉਹਨਾਂ ਦੀਆਂ ਮੰਗਾਂ ਦੀ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ।
ਤੁਹਾਡਾ ਨਾਮ ਕੀ ਹੈ ਤੇ ਤੁਹਾਡੀ ਕਿਹੜੀ ਯੂਨੀਅਨ ਹੈ? ਤੁਸੀਂ ਅੱਜ ਮੁੱਖ ਮੰਤਰੀ ਦੇ ਘਰ ਅੱਗੇ ਕਿਉਂ ਆਏ ਹੋ?
ਤੇ ਮੇਰਾ ਨਾਮ ਜਗਦੀਸ਼ ਸ਼ਰਮਾ ਹੈ, ਕੰਪਿਊਟਰ ਅਧਿਆਪਕ ਯੂਨੀਅਨ ਜ਼ਿਲ੍ਹਾ ਪ੍ਰਧਾਨ ਸੰਗਰੂਰ ਤੋਂ। ਤੇ ਮੁੱਖ ਮੰਤਰੀ ਦੇ ਘਰੇ ਅਸੀਂ ਸਿਰਫ ਉਹਨਾਂ ਨੂੰ ਪੁੱਛਣ ਆਏ ਹਾਂ ਵੀ ਜਿਹੜੇ ਕਹਿੰਦੇ ਸੀਗੇ ਵੀ ਮੇਰੇ ਨਾਲ ਆ ਕੇ ਗੱਲ ਕਰੋ, ਮੀਟਿੰਗਾਂ ਕਰੋ, ਤੇ ਉਹ ਜਦੋਂ ਪ੍ਰਸ਼ਾਸਨ ਦੇ ਥਰੂ ਉਹਨਾਂ ਨੂੰ ਮੀਟਿੰਗ ਦਿੱਤੀ ਜਾਂਦੀ ਹੈ ਉਹਨਾਂ ਵੱਲੋਂ, ਤਾਂ ਉਹ ਮੀਟਿੰਗਾਂ ਤੋਂ ਮੁੱਕਰਦੇ ਨੇ ਤੇ ਕਿੰਨੀ ਵਾਰ ਉਹ ਕੰਮ ਕਹਿ ਕੇ ਵੀ ਮੁੱਕਰ ਚੁੱਕੇ ਨੇ। ਸਾਡੇ ਸਿੱਖਿਆ ਮੰਤਰੀ ਸਾਹਿਬ ਨੇ ਸਾਡਾ ਅਨਾਉਂਸ ਕੀਤਾ ਸੀਗਾ ਵੀ ਦੀਵਾਲੀ ਦਾ ਤੋਹਫਾ ਦਿੱਤਾ ਜਾਊਗਾ ਤੁਹਾਨੂੰ, ਲੇਕਿਨ ਉਹ ਤੋਹਫਾ ਪਤਾ ਨਹੀਂ ਕਿੱਥੇ ਹੈ, ਖਾਲੀ ਹੈ, ਭਰਿਆ ਹੋਇਆ, ਕਿੱਥੇ ਗਿਆ, ਕਿੱਥੇ ਨਹੀਂ ਗਿਆ, ਹਜੇ ਤੱਕ ਉਹ ਸਾਨੂੰ ਲੱਭਿਆ ਨਹੀਂ। ਦੋ ਵਾਰੀ ਆਪਣੇ ਟਵਿੱਟਰ ਅਕਾਊਂਟ ਤੋਂ ਉਹ ਅਨਾਉਂਸ ਕਰ ਚੁੱਕੇ ਨੇ। ਗਵਰਨਮੈਂਟ ਆਫ ਪੰਜਾਬ ਦਾ ਜਿਹੜਾ ਅਫੀਸ਼ੀਅਲ ਟਵਿੱਟਰ ਅਕਾਊਂਟ ਹੈ, ਉਹ ਵੀ ਅਨਾਉਂਸ ਕਰ ਚੁੱਕੇ ਨੇ ਵੀ ਕੰਪਿਊਟਰ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫਾ ਦਿੱਤਾ ਜਾਊਗਾ, ਲੇਕਿਨ ਉਹ ਤੋਹਫਾ ਕੰਪਿਊਟਰ ਅਧਿਆਪਕਾਂ ਤੱਕ ਹਜੇ ਤੱਕ ਪਹੁੰਚਿਆ ਨਹੀਂ। ਮੀਟਿੰਗਾਂ ਸਾਡੇ ਨਾਲ ਕਰਦਾ ਨਹੀਂ ਕੋਈ। ਮੁੱਖ ਮੰਤਰੀ ਸਾਹਿਬ ਗਾਇਬ ਨੇ। ਉਹਨਾਂ ਨਾਲ ਜਿੰਨਾ ਮਰਜ਼ੀ ਰਾਬਤਾ ਕਰਕੇ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਹੁਣ ਤੱਕ ਸਾਡਾ ਉਹਨਾਂ ਨਾਲ ਕੋਈ ਰਾਬਤਾ ਨਹੀਂ ਹੋਇਆ। ਮਜਬੂਰੀ ਬਸ ਸਾਨੂੰ ਅੱਜ ਮੁੱਖ ਮੰਤਰੀ ਭਾਲ ਯਾਤਰਾ ਕਰਨੀ ਪਈ ਹੈ। ਇਹ ਸਾਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਸਾਡੀ ਡਿਮਾਂਡਸ ਕੀ ਨੇ? ਸਾਡੀਆਂ ਡਿਮਾਂਡਸ ਨੇ ਵੀ 2011 ਦੇ ਵਿੱਚ ਪੰਜਾਬ ਦੇ ਗਵਰਨਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕੰਪਿਊਟਰ ਅਧਿਆਪਕਾਂ ਨੂੰ ਪਿਕਚਰ ਸੁਸਾਇਟੀ ਦੇ ਵਿੱਚ ਪੱਕਾ ਕੀਤਾ ਗਿਆ ਸੀਗਾ। ਜਿਹੜੇ ਹੋਰ ਮੁਲਾਜ਼ਮ ਜਿਹੜੇ ਵੀ ਬੈਨੀਫਿਟ ਲੈ ਰਹੇ ਨੇ, ਉਹ ਸਭ ਬੈਨੀਫਿਟ ਸਾਨੂੰ ਮਿਲਣੇ, ਐਜ਼ ਪਰ ਨੋਟੀਫਿਕੇਸ਼ਨ ਮਿਲਣੇ ਚਾਹੀਦੇ ਨੇ। ਲੇਕਿਨ ਸਮੇਂ-ਸਮੇਂ ਦੀ ਸਰਕਾਰਾਂ ਨੇ ਸਾਡੇ ਤੋਂ ਹੌਲੀ ਹੌਲੀ ਉਹ ਚੀਜ਼ ਹੈ, ਹੱਕ ਖੋਹੇ ਗਏ। ਕਾਂਗਰਸ ਸਰਕਾਰ ਰਹੀ, ਅਕਾਲੀਆਂ ਦੀ ਸਰਕਾਰ ਰਹੀ, ਲੇਕਿਨ ਸਾਡੀ ਕਿਸੇ ਨੇ ਨਹੀਂ ਸੁਣੀ। ਅਸੀਂ ਥੱਕ ਹਾਰ ਕੇ ਪੂਰੇ ਪੰਜਾਬ ਨੇ ਇੱਕ ਬਦਲ ਲਿਆਇਆ ਸੀਗਾ ਵੀ ਇਹ ਕਰਨਗੇ। ਅਨਾਉਂਸਮੈਂਟ ਵੀ ਉਹ ਕਰਤੀਆਂ ਸੀਗੀਆਂ ਜਿਹਨਾਂ ਦਿਲ ਨੂੰ ਖੁਸ਼ੀ ਹੁੰਦੀ ਹੈ, ਪਰ ਹਜੇ ਤੱਕ ਉਹ ਅਨਾਉਂਸਮੈਂਟਾਂ ਹੋਈਆਂ ਨਹੀਂ, ਪੂਰਨ ਚੜ੍ਹੀਆਂ ਹੈਗੀਆਂ। ਸਾਡੀ ਮੇਨ ਮੰਗ ਜਿਹੜੇ ਸਾਡਾ CSR ਦਾ ਨੋਟੀਫਿਕੇਸ਼ਨ ਹੋਇਆ ਹੋਇਆ ਹੈ, ਉਹਨੂੰ ਇੰਪਲੀਮੈਂਟ ਕਰਨਾ ਸਾਰੇ ਟੀਚਰਸ ਤੇ, ਤੇ ਪੇ ਕਮਿਸ਼ਨ ਦਾ। CSR ਨਾਲ ਫਰਕ ਕੀ ਪੈਣਾ ਹੈ? ਸਾਡੇ 100 ਤੋਂ ਵੱਧ ਕੰਪਿਊਟਰ ਅਧਿਆਪਕ ਇਸ ਟਾਈਮ ਤੇ ਆਪਣੀ ਦੁਨੀਆ ਨੂੰ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਨੂੰ ਛੱਡ ਚੁੱਕੇ ਨੇ, ਜਿਸ ਕਾਰਨ ਉਹਨਾਂ ਦਾ ਜਿਹੜਾ ਪਰਿਵਾਰ ਹੈ ਪਿੱਛੇ ਸਫਰ ਕਰ ਰਿਹਾ, ਕਿਉਂਕਿ ਉਹਨਾਂ ਨੂੰ ਨੌਕਰੀ ਨਹੀਂ ਦਿੱਤੀ ਗਈ, ਕੋਈ ਵਿੱਤੀ ਸਹਾਇਤਾ ਨਹੀਂ ਹੈਗੀ। ਉਹ ਸਿਰਫ ਔਰ ਸਿਰਫ ਇੱਕ ਕੋਝਾ ਮਜ਼ਾਕ ਜੇ ਆਪਾਂ ਕਹਿ ਦਈਏ, ਉਹ ਕੀਤਾ ਜਾ ਰਿਹਾ ਸਾਡੇ ਨਾਲ।
ਇਹ ਤੁਹਾਡਾ ਨਾਮ ਕੀ ਹੈ ਤੇ ਅੱਜ ਤੁਸੀਂ ਕੀ ਮੰਗ ਕਰ ਰਹੇ ਹੋ ਸਰਕਾਰ ਕੋਲੋਂ?
ਮੇਰਾ ਨਾਮ ਵਰਿੰਦਰ ਹੰਸ ਹੈ ਜੀ, ਕੰਪਿਊਟਰ ਅਧਿਆਪਕ ਯੂਨੀਅਨ ਤੋਂ। ਸਾਡਾ ਇਹ ਮੇਨ ਜਿਹੜਾ ਅੱਜ ਦਾ ਇਹ ਮਕਸਦ ਸੀਗਾ ਮੁੱਖ ਮੰਤਰੀ ਦੀ ਭਾਲ ਯਾਤਰਾ। ਇਹ ਭਾਲ ਯਾਤਰਾ ਸਾਨੂੰ ਕਿਉਂ ਕਰਨੀ ਪਈ?
ਇਹ ਭਾਲ ਯਾਤਰਾ ਤੁਸੀਂ ਕਿੱਥੋਂ ਸ਼ੁਰੂ ਕੀਤੀ ਹੈ?
ਇਹ ਭਾਲ ਯਾਤਰਾ ਅਸੀਂ ਸੰਗਰੂਰ ਤੋਂ ਹੁੰਦੇ ਹੋਏ ਸਾਰੇ ਪੰਜਾਬ ਦੇ ਵਿੱਚ ਸਾਡੇ ਕੰਪਿਊਟਰ ਅਧਿਆਪਕ ਸਾਥੀ ਕਰ ਰਹੇ ਨੇ, ਕਿਉਂਕਿ ਇਹ ਭਾਲ ਯਾਤਰਾ ਕਰਨ ਲਈ ਸਾਨੂੰ ਇਸ ਸਰਕਾਰ ਨੇ ਮਜਬੂਰ ਕੀਤਾ। ਇਸ ਸਰਕਾਰ ਨੇ ਜਦੋਂ ਵੀ ਅਸੀਂ ਰੈਲੀਜ਼ ਕੀਤੀਆਂ ਜਾਂ ਕੋਈ ਪ੍ਰਦਰਸ਼ਨ ਕੀਤਾ ਤਾਂ ਉਹਦੇ ਵਿੱਚ ਸਾਨੂੰ 34 ਤੋਂ 35 ਮੀਟਿੰਗਾਂ ਦਿੱਤੀਆਂ ਗਈਆਂ, ਜਿਹਦੇ ਵਿੱਚੋਂ ਇੱਕ ਵੀ ਮੀਟਿੰਗ ਜਿਹੜੀ ਹੈ ਉਹ ਸਾਡੇ ਨਾਲ ਨਹੀਂ ਕੀਤੀ ਗਈ। ਜਦੋਂ ਕੰਪਿਊਟਰ ਅਧਿਆਪਕਾਂ ਨਾਲ ਮੀਟਿੰਗ ਦਾ ਸਮਾਂ ਆਉਂਦਾ ਹੈ, ਜਾਂ ਤਾਂ ਉਹ ਮੀਟਿੰਗ ਨੂੰ ਪੋਸਟਪੋਨ ਕਰ ਦਿੱਤਾ ਜਾਂਦਾ ਹੈ ਜਾਂ ਕੋਈ ਬਹਾਨਾ ਲਾ ਕੇ ਉਸ ਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਜੇ ਇੱਕ ਜਾਂ ਦੋ ਤੋਂ ਵੱਧ ਮੀਟਿੰਗਾਂ ਹੋਈਆਂ ਵੀ ਨੇ ਤਾਂ ਉਹਨਾਂ ਦੇ ਵਿੱਚ ਸਾਰਥਕ ਕੋਈ ਹੱਲ ਕੱਢਿਆ ਨਹੀਂ ਗਿਆ। ਸਾਡੀ ਸਿਰਫ ਇੱਕੋ ਹੀ ਮੰਗ ਹੈ ਵੀ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ 2011 ਦੇ ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਸੀ, ਉੱਥੇ ਬਕਾਇਦਾ ਲਿਖਿਆ ਗਿਆ ਸੀ ਵੀ ਇਹਨਾਂ ਦੇ ਉੱਤੇ ਸਾਰੇ ਰੂਲਸ ਲਾਗੂ ਕੀਤੇ ਜਾਣਗੇ, CSR rule ਲਾਗੂ ਕੀਤੇ ਜਾਣਗੇ, ਇਹਨਾਂ ਦੇ ਪਰਿਵਾਰ ਜਿਹੜੇ ਆਸ਼ਰਿਤ ਨੇ ਉਹਨਾਂ ਨੂੰ ਨੌਕਰੀ ਦਿੱਤੀ ਜਾਊਗੀ। ਇਸ ਤੋਂ ਇਲਾਵਾ ਇਹਨਾਂ ਦੇ ਛੇਵਾਂ ਪੇ ਕਮਿਸ਼ਨ, ਈਵਨ ਕਿ ਪੰਜਵਾਂ ਪੇ ਕਮਿਸ਼ਨ ਸਾਡੇ ਤੇ ਲਾਗੂ ਕੀਤਾ ਗਿਆ, ਪਰ ਇਸ ਸਰਕਾਰ ਨੇ ਛੇਵੇਂ ਪੇ ਕਮਿਸ਼ਨ ਤੋਂ ਸਾਨੂੰ ਮਨਾ ਕਰਤਾ। ਤਾਂ ਇਸ ਲਈ ਸਾਡਾ ਮੇਨ ਮਕਸਦ ਇਸ ਸਰਕਾਰ ਦੇ ਮੰਤਰੀਆਂ ਨੂੰ ਭਾਲਣਾ ਇਸ ਲਈ ਸ਼ੁਰੂ ਕੀਤੀ, ਅਸੀਂ ਭਾਲ ਯਾਤਰਾ ਤਾਂ ਸ਼ੁਰੂ ਕੀਤੀ ਕਿਉਂਕਿ ਜਦੋਂ ਵਾਰ-ਵਾਰ ਮੀਟਿੰਗਾਂ ਦੇ ਕੇ ਇਹ ਮੀਟਿੰਗਾਂ ਤੋਂ ਭੱਜੇ, ਪਰ ਇੱਕ ਪ੍ਰਚਾਰ ਜਿਹੜਾ ਸੋਸ਼ਲ ਮੀਡੀਆ ਤੇ ਸਰਕਾਰ ਦੁਆਰਾ ਕੀਤਾ ਜਾ ਰਿਹਾ ਹੈ ਵੀ ਮੇਰੇ ਕੋਲ ਆਓ, ਸੜਕਾਂ ਤੇ ਨਾ ਆਓ, ਪ੍ਰਚਾਰ ਨਾ ਕਰੋ, ਤਾਂ ਅਸੀਂ ਉਹ ਪ੍ਰਚਾਰ ਕਰਨ ਲਈ ਇਸ ਲਈ ਮਜਬੂਰ ਹੁੰਦੇ ਹਾਂ ਕਿਉਂਕਿ ਜਦੋਂ ਮੀਟਿੰਗਾਂ ਦੇ ਕੇ ਉਹ ਮੁੱਕਰ ਜਾਂਦੇ ਨੇ। ਇੰਨੀ ਗੱਲ ਕਹਿਣੀ ਤਾਂ ਬਹੁਤ ਆਸਾਨ ਹੈ ਵੀ ਮੇਰੇ ਕੋਲ ਆ ਜਾਓ ਤੇ ਮੀਟਿੰਗਾਂ ਕਰ ਲਓ। ਜਦੋਂ ਮੀਟਿੰਗਾਂ ਤੋਂ ਪੂਰੇ ਪੰਜਾਬ ਭਰ ਤੋਂ ਕੰਪਿਊਟਰ ਅਧਿਆਪਕ ਉੱਥੇ ਪਹੁੰਚਦੇ ਨੇ ਚੰਡੀਗੜ੍ਹ, ਉੱਥੇ ਮੀਟਿੰਗ ਜਾ ਕੇ ਕੈਂਸਲ ਕਰ ਦਿੱਤੀ ਜਾਂਦੀ ਹੈ ਜਾਂ ਪੋਸਟਪੋਨ ਕਰ ਦਿੱਤੀ ਜਾਂਦੀ ਹੈ। ਸਾਡੀ ਮੇਨ ਮੰਗ ਇਹੀ ਹੈ ਵੀ ਜੋ ਸਾਨੂੰ ਲਿਖਤੀ ਰੂਪ ਦੇ ਵਿੱਚ ਨੋਟੀਫਿਕੇਸ਼ਨ ਦਿੱਤੇ ਗਏ ਨੇ, ਰਿਟਨ ਦੇ ਵਿੱਚ ਨਿਯੁਕਤੀ ਪੱਤਰਾਂ ਦੇ ਉੱਤੇ ਲਿਖਿਆ ਹੋਇਆ ਵੀ ਤੁਹਾਡੇ ਤੇ CSR rule ਲਾਗੂ ਕੀਤੇ ਜਾਣਗੇ, ਤੁਹਾਡੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਏਗਾ, ਤੁਹਾਡੇ ਤੇ ਜਿਹੜੇ ਆਸ਼ਰਿਤ ਪਰਿਵਾਰ ਨੇ ਜਿਨ੍ਹਾਂ ਕੰਪਿਊਟਰ ਅਧਿਆਪਕਾਂ ਦੀ ਡਿਊਟੀ ਦੌਰਾਨ ਡੈਥ ਹੋ ਗਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਉਹ ਕੋਈ ਵੀ ਵਾਅਦਾ ਜਿਹੜਾ ਹੈ ਹਾਲ ਤੱਕ ਪੂਰਾ ਨਹੀਂ ਹੋਇਆ। ਤਾਂ ਉਹ ਵਾਅਦਾ ਵਫਾ ਨਾ ਹੋਣ ਕਰਕੇ ਅਸੀਂ ਇਹ ਮੁੱਖ ਮੰਤਰੀ ਭਾਲ ਯਾਤਰਾ ਸ਼ੁਰੂ ਕੀਤੀ ਹੈ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਕੇਜਰੀਵਾਲ ਜੀ ਨਾਲ ਅਸੀਂ ਮਿਲੇ ਸੀ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਤੇ ਮੁੱਖ ਮੰਤਰੀ ਜੀ ਨਾਲ ਮਿਲੇ ਸੀ। ਉਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਆਪਣੇ ਮੈਨੀਫੈਸਟੋ ਦੇ ਵਿੱਚ ਸਾਡੀ ਮੰਗ ਰੱਖੀ ਸੀ ਵੀ ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਹੈ ਪਿਟਸ ਸੁਸਾਇਟੀ ਚੋਂ ਕੱਢ ਕੇ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇਗਾ ਤੇ ਉਹਨਾਂ ਦੇ ਜਿਹੜੇ ਸਾਰੇ ਬਣਦੇ ਲਾਭ ਨੇ, ਉਹਨਾਂ ਨੂੰ ਜਿਵੇਂ ਲਿਖ ਕੇ ਦਿੱਤਾ ਹੋਇਆ ਹੈ, ਉਹਨਾਂ ਤੇ ਲਾਗੂ ਕੀਤੇ ਜਾਣਗੇ। ਸਾਡੀ ਇਹੀ ਗੁਜ਼ਾਰਿਸ਼ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਵੀ, ਵੀ ਜਿਹੜਾ ਵਾਅਦਾ ਤੁਸੀਂ ਮੈਨੀਫੈਸਟੋ ਦੇ ਵਿੱਚ ਲਿਖ ਕੇ ਕੀਤਾ ਸੀ ਕੰਪਿਊਟਰ ਅਧਿਆਪਕਾਂ ਨਾਲ, ਉਹ ਵਾਅਦਾ ਜਿਹੜਾ ਹੈ ਪੂਰਾ ਕੀਤਾ ਜਾਵੇ।